ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਮਿਲੂਗੀ ਜੀ ਆਲੂ ਰਾਜਮਾ ਦੀ ਰੈਸਪੀ ਤੇ ਨਾਲ ਦੀ ਨਾਲ ਮਿਲੂਗੀ ਜੀ ਥੋੜ੍ਹੀ ਬਹੁਤੀ ਸ਼ਾਪਿੰਗ ਕਰੀ ਸੀਗੀ ਉਹਦੀ, ਤੇ ਨਾਲ ਦੀ ਨਾਲ ਤੁਹਾਨੂੰ ਘਰ ਦਾ ਕੰਮ ਮਿਲੂਗਾ ਜੀ, ਜੋ ਅਸੀਂ ਘਰ ਦਾ ਕੰਮ ਕਾਰ ਕਰਿਆ। ਤੇ ਡੈਡੀ ਜੀ ਸਾਗ ਲੈ ਕੇ ਆਏ ਸੀਗੇ ਤੇ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਤੇ ਬਾਕੀ ਬਣਾਉਣਾ ਅਸੀਂ ਕੱਲ੍ਹ ਨੂੰ ਹੈ ਜੀ, ਤੇ ਅੱਜ ਡੈਡੀ ਲੈ ਕੇ ਆਏ ਸੀਗੇ ਤੇ ਅਸੀਂ ਮੈਂ ਕਿਹਾ ਕੱਲ੍ਹ ਨੂੰ ਸਾਗ ਬਣਾ ਲੂੰਗੇ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਸਾਰਾ ਬਲੌਗ ਅਟੈਂਡ ਕਰਿਓ ਤੇ ਐਂਡ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ। ਤੇ ਅੱਗੇ ਸਾਡਾ ਬਲੌਗ ਦੇਖੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਲੱਗੇ ਅਸੀਂ ਆਲੂ ਰਾਜਮਾ ਦੀ ਸਬਜ਼ੀ ਬਣਾਉਣ ਤੇ ਆਲੂ ਕੱਟ ਲਏ ਜੀ। ਸਾਡਾ ਮਸਾਲਾ ਤਿਆਰ ਹੈ, ਪਿਆਜ਼, ਹਰੀ ਮਿਰਚ, ਅਦਰਕ, ਲਸਣ ਵਗੈਰਾ, ਤੇ ਇੱਧਰ ਰਾਜਮਾ ਵੀ ਤਿਆਰ ਹੈ ਜੀ। ਤੇ ਹੁਣ ਅਸੀਂ ਲਗਾਉਂਗੇ ਜੀ ਤੜਕਾ ਸਬਜ਼ੀ ਨੂੰ। ਤੇ ਇੱਧਰ ਤੇਲ ਗਰਮ ਧਰਤਾ ਜੀ ਤੇ ਇਹ 'ਚ ਪਾਉਂਗੇ ਜੀ ਜੀਰਾ। ਉਸ ਤੋਂ ਬਾਅਦ ਪਾਉਂਗੇ ਜੀ ਮਸਾਲਾ। ਤੇ ਲਓ ਜੀ, ਮਸਾਲਾ ਪਾ ਕੇ ਸੀਗਾ, ਹੁਣ ਕਰੂੰਗੇ ਜੀ ਥੋੜ੍ਹਾ ਥੋੜ੍ਹਾ ਬਰਾਊਨ ਤੇ ਇਸ ਦੇ ਵਿੱਚ ਐਡ ਕਰੂੰਗੇ ਜੀ ਹਲਦੀ, ਨਮਕ, ਮਿਰਚ। ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ। ਲਓ ਜੀ, ਮਸਾਲਾ ਹੋ ਗਿਆ ਸੀਗਾ ਜੀ ਬਰਾਊਨ ਤੇ ਹੁਣ ਇਹ 'ਚ ਪਾਉਂਗੇ ਜੀ ਕਲਰ ਵਾਸਤੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਨਮਕ। ਤੇ ਥੋੜ੍ਹਾ ਜਿਹਾ ਐਡ ਕਰੂੰਗੇ ਜੀ ਪਾਣੀ, ਤਾਂ ਕਿ ਮਸਾਲਾ ਸਾਡਾ ਚੰਗੀ ਤਰ੍ਹਾਂ ਰਿੱਝ ਜਾਵੇ ਜੀ, ਥੱਲੇ ਨਾ ਲੱਗੇ।
ਚਲੋ ਜੀ, ਹੁਣ ਜਦ ਮਸਾਲਾ ਤਿਆਰ ਹੋ ਜਾਊਗਾ ਤੇ ਤੁਹਾਨੂੰ ਮਿਲਦੇ ਹਾਂ ਜੀ ਫਿਰ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਹੋ ਗਿਆ ਤਿਆਰ ਜੀ। ਤੇ ਹੁਣ ਅਸੀਂ ਐਡ ਕਰੂੰਗੇ ਇਹ 'ਚ ਆਲੂ। ਤੇ ਅੱਜ ਅਸੀਂ ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਬਣਾਇਆ, ਕਿਉਂਕਿ ਰਾਜਮਾਂਹ ਵਾਸਤੇ ਮਸਾਲਾ ਜ਼ਿਆਦਾ ਲੱਗਦਾ ਜੀ, ਤੇ ਸਬਜ਼ੀ ਗਾੜ੍ਹੀ ਗਾੜ੍ਹੀ ਬਣਦੀ ਜੀ। ਤੇ ਹੁਣ ਇਹ 'ਚ ਐਡ ਕਰੂੰਗੇ ਜੀ ਆਲੂ। ਤੇ ਨਾਲ ਹੀ ਐਡ ਕਰੂੰਗੇ ਜੀ ਰਾਜਮਾਂਹ। ਤੇ ਹੁਣ ਇਹਨੂੰ ਲਵਾਉਂਗੇ ਜੀ ਰਾੜਾ 5-10 ਮਿੰਟ। ਤੇ ਰਾੜਾ ਲਗਾਉਣ ਤੋਂ ਬਾਅਦ ਇਹਨੂੰ ਪਾਉਂਗੇ ਜੀ ਤਰੀ। ਲਓ ਜੀ, ਇੱਧਰ ਮਸਾਲਾ ਹੋ ਗਿਆ ਸੀ ਤੇ ਇਹਨਾਂ ਨੂੰ ਲੱਗ ਗਿਆ ਸੀਗਾ 5-10 ਮਿੰਟ ਰਾੜਾ। ਹੁਣ ਇਹ 'ਚ ਅਸੀਂ ਐਡ ਕਰਤੀ ਤਰੀ। ਤੇ ਹੁਣ ਇਹਨੂੰ ਲਵਾਉਂਗੇ ਜੀ ਦੋ ਤਿੰਨ ਸੀਟੀਆਂ ਤੇ ਸਾਡੀ ਸਬਜ਼ੀ ਬਣ ਕੇ ਜਦੋਂ ਤਿਆਰ ਹੋਊਗੀ ਤੇ ਮਿਲਦੇ ਆ ਜੀ ਤੁਹਾਨੂੰ ਫਿਰ।
ਲਓ ਜੀ, ਪ੍ਰੀਤ ਨੇ ਬਣਾਈ ਅੱਜ ਸਬਜ਼ੀ ਰਾਜਮਾਂਹ, ਆਲੂ ਰਾਜਮਾਂਹ ਦੀ ਜੀ। ਦੇਖੋ ਕਿੰਨੀ ਵਧੀਆ ਗਾੜ੍ਹੀ ਗਾੜ੍ਹੀ ਸਬਜ਼ੀ ਹੈ ਜੀ। ਆ ਜਾਓ ਜਿਹਨੇ ਖਾਣੀ ਹੈ ਜੀ, ਸਾਡੇ ਯੂਟਿਊਬ ਫੈਮਿਲੀ ਵਾਲੇ, ਜਿਹਨੇ ਖਾਣੀ ਆ ਜਾਓ ਜੀ। ਆਹ ਦੇਖੋ ਕਿੰਨੀ ਵਧੀਆ ਜੀ। ਚਲੋ ਜੀ, ਠੀਕ ਹੈ ਜੀ।
ਤੇ ਲਓ ਜੀ, ਸ਼ਾਮ ਦਾ ਟਾਈਮ ਤੇ ਵਿਊ ਕਰੋ ਜੀ ਖੇਤਾਂ ਦਾ ਚੈੱਕ, ਕਿੰਨਾ ਵਧੀਆ ਵਿਊ ਹੈ ਜੀ ਸ਼ਾਮ ਦਾ। ਤੇ ਧੁੰਦ ਹੀ ਧੁੰਦ ਪੈ ਗਈ ਜੀ। ਤੇ ਅਸੀਂ ਗਏ ਸੀਗੇ ਚੁੰਨੀ, ਚੁੰਨੀ ਸਾਨੂੰ ਕੰਮ ਸੀਗਾ ਥੋੜ੍ਹਾ ਜਿਹਾ ਜੀ। ਤੇ ਚੁੰਨੀ ਤੋਂ ਅਸੀਂ ਵਾਪਸ ਆਉਣ ਲੱਗੇ ਆ ਜੀ, ਪਰ ਦਿਨ ਛਿਪਿਆ ਜੀ ਤੇ ਉਧਰ ਸਨਸੈਟ ਹੋਣ ਲੱਗਿਆ ਹੈ ਜੀ। ਤੇ ਪਹਿਲਾਂ ਤਾਂ ਤੁਸੀਂ ਖੇਤਾਂ ਦਾ ਵਿਊ ਚੈੱਕ ਕਰੋ ਜੀ, ਇੰਨੀ ਠੰਡੀ ਹਵਾ ਹੈ ਨਾ ਜੀ, ਮੋਟਰਸਾਈਕਲ ਪਰ ਬਸ ਸੁੰਨ ਚੜ੍ਹਦਾ ਜਾਂਦਾ ਹੈ ਜੀ। ਤੇ ਹੁਣ ਤਾਂ ਧੁੰਦ ਵੀ ਪੈਣ ਲੱਗ ਗਈ ਜੀ ਸਾਰੇ ਖੇਤਾਂ 'ਚ। ਤੇ ਚਲੋ ਜੀ। ਸੁੱਖ, ਕਿਆ ਹਾਲ ਹੈ ਫਿਰ ਅੱਜ? ਸੁੰਨ ਚੜ੍ਹ ਗਿਆ ਮੋਟਰਸਾਈਕਲ ਪਰ ਤਾਂ। ਸੱਚੀ ਕਹਿੰਦੀ, ਕਿੰਨੀ ਧੁੰਦ ਹੀ ਧੁੰਦ ਹੋਈ ਪਈ ਨਾ। ਸ਼ਾਮ ਸਵੇਰੇ ਤਾਂ ਬਹੁਤ ਹੀ ਜ਼ਿਆਦਾ ਹੋ ਜਾਂਦੀ ਨਾ।
ਹਨਾ। ਤੇ ਲਓ ਜੀ, ਅਸੀਂ ਪਹੁੰਚ ਗਏ ਜੀ ਹੁਣ ਘਰ, ਪਹੁੰਚਣੇ ਵਾਲੇ ਬਸ, ਥੋੜਾ ਜਿਹਾ ਦੂਰ ਰਹਿ ਗਿਆ ਜੀ ਸਾਡਾ ਘਰ ਉਰੇ ਤੋਂ। ਤੇ ਸਾਹਮਣੇ ਗੰਨਾ ਲੱਗਿਆ ਵਾ ਜੀ। ਤੇ ਚਲੋ ਜੀ, ਮਿਲਦੇ ਆ ਜੀ ਸਾਨੂੰ ਹੁਣ ਘਰ ਜਾ ਕੇ। ਲਓ ਜੀ, ਸਾਨੂੰ ਜਿਵੇਂ ਕਿ ਪਤਾ ਹੀ, ਅਸੀਂ ਗਏ ਸੀਗੇ ਜੀ ਚੁੰਨੀ ਕਲਾਂ ਤੇ ਅਸੀਂ ਆਂਦੇ ਆਂਦੇ ਲਿਆਏ ਸੀਗੇ ਜੀ ਸਪਰਿੰਗ ਰੋਲ ਤੇ ਬਰਗਰ। ਤੇ ਮੈਂ ਤਾਂ ਕਿਹਾ, ਸੁੱਖ ਕਹਿੰਦੇ ਮੈਂ ਸਪਰਿੰਗ ਰੋਲ ਖਾਣੇ, ਤੇ ਇਹਨਾਂ ਵਾਸਤੇ ਸਪਰਿੰਗ ਰੋਲ ਲਿਆਂਦੇ ਸੀਗੇ ਤੇ ਮੈਂ ਬਰਗਰ ਖਾਣਾ ਸੀਗਾ ਜੀ। ਤੇ ਬਰਗਰ ਅਸੀਂ ਤਵਾ ਬਰਗਰ ਲਿਆਂਦਾ ਜੀ, ਜਿਹੜਾ ਫਰਾਈ ਕਰਿਆ ਵਾ ਨਹੀਂ ਹੁੰਦਾ, ਦੂਸਰਾ ਹੁੰਦਾ ਜੀ ਆਹ ਬਿਨਾਂ ਫਰਾਈ ਕਰੇ ਵੀ ਜੀ, ਤੇ ਉਹ ਲਿਆਂਦੇ ਸੀ ਤੇ ਸਪਰਿੰਗ ਰੋਲ ਲਿਆਂਦੇ ਸੀਗੇ। ਤੇ ਇੱਧਰ ਵੀ ਪਏ ਆ ਜੀ ਸਪਰਿੰਗ ਰੋਲ ਹਜੇ, ਤੇ ਮੈਂ ਕਿਹਾ ਆਹ ਡੈਡੀ ਵਾਸਤੇ ਰੱਖ ਦੂੰਗੇ ਜੀ, ਡੈਡੀ ਗਰਮ ਗਰਮ ਖਾ ਲੂੰਗੇ ਜੀ ਜਦੋਂ ਆਉਂਗੇ। ਤੇ ਡੈਡੀ ਦੇ ਆ ਪਏ ਆ ਜੀ ਤੇ ਅਸੀਂ ਆਪਣੇ ਖਾ ਲੈਣੇ ਜੀ। ਡੈਡੀ ਅਜੇ ਖੇਤਾਂ 'ਚ ਤੇ ਡੈਡੀ ਆਉਂਗੇ ਜੀ 5-10 ਮਿੰਟ ਮਾ, ਤੇ ਡੈਡੀ ਨੂੰ ਫੇਰ ਦੇ ਦੂੰਗੇ ਜੀ। ਤੇ ਉਹਨੇ ਨੂੰ ਅਸੀਂ ਆਪਣੇ ਖਾ ਲਈਏ ਜੀ। ਤੇ ਖਾ ਕੇ ਦੇਖਿਓ ਕਹੇ ਜੀ ਵਧੀਆ ਬਣੇ ਸਪਰਿੰਗ ਰੋਲ, ਵਧੀਆ ਵਧੀਆ। ਤੇ ਲਓ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਹੇ ਜੇ ਸਪਰਿੰਗ ਰੋਲ ਹੈ?
ਬਹੁਤ ਟੇਸਟੀ ਹੈ ਜੀ, ਵਧੀਆ। ਇੱਕ ਨੰਬਰ।
ਮੌਸਮ ਕਿਹੋ ਜਿਹਾ ਬਾਹਰ? ਸੁੰਨ ਸੁੰਨ ਚੜ ਗਿਆ ਮੈਨੂੰ ਤਾਂ ਮੋਟਰਸਾਈਕਲ, ਸੱਚੀ ਕਹਿੰਦੀ ਮੈਂ ਤਾਂ ਐ ਹੋਵੇ ਘਰ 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 ਪਹੁੰਚ ਜਾਵਾਂ।
ਆਈਸਕ੍ਰੀਮ ਜੰਮ ਗਈ।
ਹਾਂ, ਹਾਂ, ਠੰਡ ਹੀ ਬਹੁਤ ਹੈ ਯਾਰ।
ਕੁਲਫੀ। ਬਹੁਤ ਠੰਡ ਹੈ, ਦੁਪਹਿਰੇ ਠੀਕ ਤਾਂ ਨਾ।
ਤੇ ਮੈਨੂੰ ਐਂ ਸੀਗਾ, ਮੈਂ ਕਿਹਾ ਚੱਲ ਦਵਾਈ ਲੈਣ ਤਾਂ ਗਏ ਚੁੰਨੀ ਦੇ, ਫਿਰ ਮੈਂ ਥੋੜ੍ਹਾ ਜਿਹਾ ਵਾਲਾਂ ਦਾ ਕਰਵਾਉਣਾ ਸੀਗਾ ਤੇ ਮੇਰੇ ਥੋੜ੍ਹੇ ਜਿਹੇ ਵਾਲ ਜੇ ਥੋੜ੍ਹੇ ਜਿਹੇ ਮੂਹਰੇ ਵਾਈਟ ਵਾਲ ਜਿਹੇ ਆਉਣ ਲੱਗ ਗਏ ਸੀਗੇ ਮੂਹਰੇ ਮੂਹਰੇ, ਫਿਰ ਮੈਂ ਕਲਰ ਜਿਹਾ ਕਰਵਾ ਕੇ ਆਉਣਾ ਸੀਗਾ, ਤਾਂ ਮੇਰਾ ਸਲਾਹ ਜਿਹੀ ਬਣ ਗਈ, ਮੈਂ ਕਿਹਾ ਚੱਲ ਜਾ ਹੀ ਜਾਂਦੇ, ਤੂੰ ਛੁੱਟੀ ਕਰੀ, ਮੇਰਾ ਦੋ ਦੋ ਕੰਮ ਬਣ ਜਾਣੇ ਮੈਂ ਕਿਹਾ ਇੱਕ ਦਿਨ 'ਚ ਹੀ। ਤੇ ਚਲੋ ਜੀ ਫਿਰ ਹੁਣ ਖਾਓ ਜੀ ਗਰਮ ਗਰਮ।
ਕੋਈ ਨਹੀਂ। ਹੁਣ ਸੋਹਣੇ ਲੱਗਦੇ ਆ ਵਾਲ।
ਕੋਈ ਨਾ ਜੀ, ਪਹਿਲਾਂ ਨਹੀਂ ਸੋਹਣੇ ਲੱਗਦੇ ਤੇ?
ਹਾਂਜੀ। ਪਹਿਲਾਂ ਠੀਕ ਤਾਂ ਵਿੱਚ ਵਿੱਚ ਥੋੜੇ ਚਿੱਟੇ ਦੇ ਨਾ, ਵਿੱਚ ਵਿੱਚ ਹੋ ਜਾਂਦੇ ਨਾ।
ਉਹ ਕਲਰ ਕਰਵਾਏ ਨੂੰ ਕਾਫੀ ਟਾਈਮ ਹੋ ਗਿਆ ਸੀਗਾ, ਉਹਦੇ ਕਰਕੇ ਫਿਰ ਚਿੱਟੇ ਆ ਗਏ ਸੀਗੇ।
ਹਾਂਜੀ ਹਾਂ, ਪਰ ਟਾਈਮ ਬਹੁਤ ਲੱਗਦਾ, 2-3 ਘੰਟੇ ਲੱਗ ਗਏ ਨਾ ਜੀ।
ਹਾਂ, ਫਿਰ ਮੈਂ ਸਪਾ ਵਗੈਰਾ ਕਰਵਾਈ ਨਾ ਤਾਂ।
ਕਿੰਨੇ ਵਜੇ ਗਏ ਸੀ? 12 ਵਜੇ, 1 ਵਜੇ ਗਏ ਤੇ ਨਾ ਜੀ।
ਤੇ ਚਲੋ ਜੀ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਂਗੀ ਜੀ, ਮੈਂ ਆਪਣੇ ਜਿਹੜੇ ਵਾਲ ਕਰਵਾ ਕੇ ਆਈ ਜੀ। ਤੇ ਪਹਿਲਾਂ ਤਾਂ ਅਸੀਂ ਖਾ ਲਈਏ ਜੀ ਗਰਮ ਗਰਮ ਤੇ ਮਿਲਦੇ ਆ ਜੀ ਸਾਨੂੰ ਫੇਰ। ਤੇ ਬਾਕੀ ਥੋੜ੍ਹੀ ਜਿਹੀ ਹੋਰ ਅਸੀਂ ਲਿਆਏ ਜੀ, ਤੁਹਾਨੂੰ ਤੁਸੀਂ ਸਾਨੂੰ YouTube family ਕਰਦੀ ਸੀਗੀ ਕਮੈਂਟ ਵੀ ਲੱਕੜੀ ਦੀਆਂ ਕੜਛੀਆਂ ਲੈ ਕੇ ਆਓ ਜੀ, ਅਸੀਂ ਉਹ ਵੀ ਲਿਆਂਦੀਆਂ, ਤੁਹਾਨੂੰ ਉਹ ਦਿਖਾਉਂਗੇ ਜੀ ਅਸੀਂ। ਤੇ ਪਹਿਲਾਂ ਅਸੀਂ ਆਹ ਖਾ ਲਈਏ ਜੀ ਗਰਮ ਗਰਮ, ਤੇ ਠੰਡੇ ਹੋ ਜਾਣੇ ਫਿਰ, ਠੰਡੇ ਵਧੀਆ ਨਹੀਂ ਲੱਗਦੇ ਜੀ।
ਪਹਿਲਾਂ ਖਾ ਲਈਏ।
ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਅਸੀਂ ਜਿਵੇਂ ਕਿ ਚੁੰਨੀ ਕਲਾਂ ਗਏ ਸੀਗੇ ਜੀ, ਸਮਾਨ ਜਿਹਾ ਲੈ ਕੇ ਆਉਣਾ ਸੀਗਾ ਥੋੜ੍ਹਾ ਜਿਹਾ, ਤੇ ਮੈਂ ਕਰਵਾਉਣੇ ਸੀਗੇ ਜੀ ਵਾਲ ਕਰਵਾਉਣੇ ਸੀਗੇ। ਇੱਕ ਮੈਂ ਵਾਲ ਨਾ ਮੇਰੇ ਥੋੜ੍ਹੇ ਥੋੜ੍ਹੇ ਗਰੋਥ ਹੈ ਨਾ ਜਿਹੜੀ, ਉਹ ਥੋੜ੍ਹੀ ਥੋੜ੍ਹੀ ਨੀਚੇ ਤੋਂ ਨਾ ਜੜ੍ਹਾਂ, ਜਿਵੇਂ ਸਾਰੇ ਨਹੀਂ ਵਾਈਟ ਹੁੰਦੇ ਹੈਗੇ, ਜੜ੍ਹਾਂ 'ਚ ਤੋਂ ਵਾਈਟ ਹੋ ਜਾਂਦੇ ਜੀ। ਤੇ ਉਸ ਤੋਂ ਬਾਅਦ ਉਸ ਕਰਕੇ ਨਾ ਮੈਂ ਉਹਨਾਂ ਨੂੰ ਕਲਰ ਕਰਵਾ ਕੇ ਆਉਣਾ ਸੀਗਾ ਜੀ, ਤੇ ਕਲਰ ਕਰਵਾ ਕੇ ਆਈ ਤੇ ਇੱਕ ਕਰਵਾ ਕੇ ਆਈ ਜੀ ਸਪਾ।
ਤੇ ਉੱਥੇ ਟਾਈਮ ਲੱਗ ਗਿਆ ਸੀਗਾ ਜੀ ਖਾਸਾ। ਤੇ ਅਸੀਂ ਪਹਿਲਾਂ ਤਾਂ ਗਏ ਅਸੀਂ ਲੇਟ ਘਰ ਤੋਂ ਜੀ, ਸਾਨੂੰ 2 ਵਜੇ, ਯਾਨੀ ਕਿ 1 ਵੱਜ ਕੇ ਪਤਾ ਨਹੀਂ ਅਸੀਂ 35 ਮਿੰਟ ਤੇ ਹੀ ਗਏ ਸੀਗੇ ਘਰ ਤੋਂ, ਤੇ ਲੇਟ ਹੋ ਗਏ। ਉੱਥੇ ਸਾਡਾ ਘੰਟਾ ਡੇਢ ਘੰਟਾ ਉੱਥੇ ਲੱਗ ਗਿਆ ਜੀ ਪਾਰਲਰ 'ਚ। ਤੇ ਫਿਰ ਥੋੜ੍ਹੇ ਜਿਹੇ ਸਮਾਨ ਜਿਹਾ ਲੈ ਕੇ ਆਉਣਾ ਸੀਗਾ, ਸਬਜ਼ੀ ਸੁਬਜ਼ੀ ਲੈ ਕੇ ਆਂਦੀ ਜੀ ਅਸੀਂ। ਤੇ ਪਹਿਲਾਂ ਤੁਹਾਨੂੰ ਮੈਂ ਦੱਸਾਂ ਜੀ, ਇੰਨੇ ਦਿਨ ਹੋ ਗਏ ਜੀ ਮੈਨੂੰ ਉਹ ਕਰਾਉਂਦੇ ਨੂੰ ਜੀ, ਉਹ ਡੈਡੀ ਤੋਂ ਸਾਗ ਮੰਗਾਉਂਦੇ ਨੂੰ ਵੀ ਡੈਡੀ ਮੈਨੂੰ ਸਾਗ ਲਿਆ ਕੇ ਦੇ ਦਿਓ। ਤੇ ਡੈਡੀ ਕਹਿੰਦੇ ਵੀ ਮੈਂ ਲਿਆ ਦੂੰਗਾ ਖੇਤਾਂ 'ਚ। ਤੇ ਜਦ ਡੈਡੀ ਸਾਗ ਤਾਂ ਲੈ ਕੇ ਆਏ ਨਾਲ, ਤੇ ਉੱਧਰ ਮੈਂ ਚੁੰਨੀ ਕਲਾਂ ਤੋਂ ਵੀ ਲਿਆਈ ਜੀ ਮੇਥੇ, ਤੇ ਡੈਡੀ ਵੀ ਲਿਆਏ ਇੱਧਰ, ਤੇ ਹੁਣ ਮੇਥੇ ਖਾਸੇ ਹੋ ਗਏ। ਤੇ ਪਹਿਲਾਂ ਤਾਂ ਮੈਂ ਸੋਚਿਆ ਤੇ ਮੈਂ ਕਿਹਾ ਮੈਂ ਚੁੰਨੀ ਕਲਾਂ ਤੋਂ ਲੈ ਕੇ, ਮੈਂ ਕਿਹਾ ਮੇਥੇ ਪਾ ਕੇ ਰੋਟੀ ਬਣਾਉਂਗੇ ਜੀ ਅਸੀਂ। ਤੇ ਫਿਰ ਮੈਂ ਮੇਥਿਆਂ ਦੀ ਰੋਟੀ ਬਣਾਉਣ ਦੀ ਸਲਾਹ ਸੀਗੀ ਮੇਰੀ, ਤੇ ਹੁਣ ਮੇਥੇ ਜ਼ਿਆਦਾ ਹੋ ਗਏ, ਤੇ ਮੈਂ ਸੋਚਿਆ ਕਿਉਂ ਨਾ ਅਸੀਂ ਕੱਲ੍ਹ ਨੂੰ ਮੇਥੇ ਦੀ ਭੁਰਜੀ ਬਣਾ ਲੂੰਗੇ ਜੀ, ਤੇ ਸਾਗ ਵਗੈਰਾ ਸਵਾਰ ਕੇ ਰੱਖ ਲੂੰਗੇ ਕੱਟ ਕੇ, ਤੇ ਫਿਰ ਅਸੀਂ ਚੀਰ ਕੇ ਜਿਸ ਤਰ੍ਹਾਂ ਕੱਲ੍ਹ ਨੂੰ ਤੇ ਸ਼ਾਮ ਤੱਕ ਦੇਖੂਗੇ ਜੀ, ਸਾਗ ਬਣਾ ਲੂੰਗੇ ਜੀ ਸ਼ਾਮ ਨੂੰ। ਸਵੇਰੇ ਸਵੇਰੇ ਭੁਰਜੀ ਬਣਾ ਲੂੰਗੇ ਜੀ, ਸ਼ਾਮ ਨੂੰ ਅਸੀਂ ਸਾਗ ਬਣਾਉਂਗੇ ਜੀ ਕੱਲ੍ਹ ਨੂੰ। ਤੇ ਮੇਰੀ ਸਲਾਹ ਬਣਦੀ ਹੈ ਜੀ। ਤੇ ਅੱਜ ਦੇਖੋ ਡੈਡੀ ਲੈ ਕੇ ਆਏ ਤੋੜ ਕੇ ਸਰੋਂ ਦਾ ਸਾਗ ਤੇ ਪਾਲਕ, ਤੇ ਹੁਣ ਅਸੀਂ ਇਹਨੂੰ ਧੋ ਸਵਾਰ ਕੇ ਰੱਖਣਾ ਜੀ, ਫਿਰ ਧੋ ਸਵਾਰ ਕੇ ਸੁਕਾ ਕੇ ਰੱਖੂਗੇ ਜੀ, ਤੇ ਫਿਰ ਇਹਨੂੰ ਸੁਕਾਉਣ ਤੋਂ ਬਾਅਦ ਇਹਨੂੰ ਚੀਰੂੰਗੇ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ, ਤੁਹਾਨੂੰ ਕੱਲ੍ਹ ਨੂੰ ਮਿਲੂਗਾ ਜੀ ਸਾਗ ਦਾ ਬਲੌਗ। ਤੇ ਸਵੇਰੇ ਤਾਂ ਮਿਲੂਗਾ ਜੀ ਤੁਹਾਨੂੰ ਮੇਥੇ ਵਾਲੀ, ਬਾਈ ਚਾਂਸ ਮੇਰਾ ਕੱਲ੍ਹ ਨਹੀਂ ਪਿਆ ਸਾਗ ਵਾਲਾ ਤਾਂ ਪਰਸੋਂ ਤਾਂ ਪੱਕਾ ਹੀ ਹੋਊਗਾ, ਕਿਉਂਕਿ ਸਵੇਰੇ ਤੇ ਮੈਂ ਮੇਥੇ ਦੀ ਰੋਟੀ ਜਾਂ ਭੁਰਜੀ ਦਾ ਪੱਕਾ ਬਣਾਉਂਗੀ ਇੱਕ ਚੀਜ਼ ਜੀ। ਤੇ ਤੁਹਾਨੂੰ ਉਹਦਾ ਬਲੌਗ ਦੇਖਣ ਨੂੰ ਮਿਲ ਸਕਦਾ ਜੀ। ਤੇ ਫਿਰ ਜੇ ਕੱਲ੍ਹ ਨਾ ਮਿਲਿਆ ਤਾਂ ਪਰਸੋਂ ਤੁਹਾਨੂੰ ਸਾਗ ਦਾ ਬਲੌਗ ਹੀ ਮਿਲੂਗਾ ਜੀ, ਸਾਗ ਤੇ ਮੱਕੀ ਦੀ ਰੋਟੀ ਦਾ ਬਲੌਗ ਦੇਖਣ ਨੂੰ ਜੀ। ਤੇ ਆਹ ਲੱਗੀ ਹੈ ਜੀ ਮੈਂ ਸਿੰਮੂ ਵਾਸਤੇ ਪਰਾਂਠੀ ਬਣਾਉਣ, ਤੇ ਉਹਦੀ ਫਰਮਾਇਸ਼ ਹੈ, ਕਹਿੰਦੀ ਮੰਮਾ ਮੈਂ ਪਰਾਂਠੀ ਖਾਣੀ, ਮੇਰੇ ਜੋਗੀ ਪਰਾਂਠੀ ਬਣਾ ਦਿਓ ਜੀ ਇੱਕ। ਤੇ ਮੈਂ ਕਿਹਾ ਕਿਉਂ ਫਿਰ ਨਿਆਣਾ ਜੋ ਮੰਗਦਾ ਜੀ ਉਹਨੂੰ ਬਣਾ ਕੇ ਦੇ ਦੀ, ਖਾਣਾ ਖਾਣਾ ਚਾਹੀਦਾ, ਨਿਆਣਾ ਭੁੱਖਾ ਨਾ ਰਵੇ ਬਸ ਜੀ। ਰੋਟੀ ਖਾਵੇ ਰੋਟੀ ਖਾ, ਰੋਟੀ ਖਾਣੀ ਰੋਟੀ ਖਾ ਲਵੇ, ਪਰਾਂਠੀ ਖਾਣੀ ਪਰਾਂਠੀ ਖਾ ਲਵੇ, ਜੋ ਖਾਣਾ ਤਾਂ ਖਾ ਲਵੇ। ਤੇ ਉਹਦੀ ਇੱਧਰ ਮੈਂ ਰੋਟੀ ਬਣਾ ਲਈ ਜੀ, ਤੇ ਨਾਲ ਨਾਲ ਸਿੰਮੂ ਦੀ ਪਰਾਂਠੀ ਵੀ ਬਣਾਤੀ ਜੀ। ਤੇ ਚਲੋ ਜੀ, ਹੁਣ ਮਿਲਦੇ ਹਾਂ ਤੁਹਾਨੂੰ ਫੇਰ। ਤੇ ਮੈਂ ਪਹਿਲਾਂ ਸਾਗ ਸੂਗ ਧੋ ਕੇ ਰੱਖਣਾ ਜੀ, ਉਸ ਤੋਂ ਬਾਅਦ ਮੇਥੇ ਮੂਥੇ ਕੱਢੂੰਗੀ ਜੀ ਲਿਫਾਫੇ ਤੋਂ ਬਾਹਰ, ਜਿਹੜੇ ਅੰਦਰ ਸਬਜ਼ੀ ਲਿਆਂਦੀ ਹੈ ਜੀ, ਗੋਭੀ ਵਗੈਰਾ, ਤੇ ਗੋਭੀ ਲਿਆਂਦੀ ਪਈ ਅੰਦਰ ਜੀ, ਤੇ ਮੇਥੇ ਲਿਆਂਦੇ ਸੀਗੇ। ਤੇ ਹਜੇ ਮੇਰਾ ਕੰਮ ਬਹੁਤ ਜ਼ਿਆਦਾ ਜੀ, ਤੇ ਮੈਂ ਹੁਣ ਭਾਂਡੇ ਮਾਂਜੂਗੀ। ਸਭ ਤੋਂ ਪਹਿਲਾਂ ਤਾਂ ਜੀ ਰੋਟੀ ਰੂਟੀ ਬਣ ਜੂਗੀ, ਤੇ ਰੋਟੀ ਮਾਂਜਣ ਤੋਂ ਬਾਅਦ ਫਿਰ ਮਾਂਜੂਗੀ ਜੀ ਮੈਂ ਭਾਂਡੇ, ਤੇ ਭਾਂਡੇ ਮਾਂਜਣ ਤੋਂ ਬਾਅਦ ਫਿਰ ਸਾਗ ਨੂੰ ਸਵਾਰਨਾ ਜੀ, ਤੇ ਫਿਰ ਉਸ ਤੋਂ ਬਾਅਦ ਖਾਵਾਂਗੇ ਜੀ ਅਸੀਂ ਰਾਤ ਦਾ ਡਿਨਰ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਮੈਂ ਫਟਾਫਟ ਪਹਿਲਾਂ ਸਾਰਾ ਕੰਮ ਨਿਬੇੜ ਲਵਾਂ ਜੀ। ਤੇ ਥੋੜ੍ਹੀ ਜਿਹੀ ਮੈਂ ਜਿਹੜੀ ਸ਼ਾਪਿੰਗ ਕਰਕੇ ਲਿਆਈ ਸੀ, ਉਹ ਤੁਹਾਨੂੰ ਮੈਂ ਐਂਡ 'ਚ ਦਿਖਾਉਂਗੀ ਜੀ। ਵੀ ਤੁਸੀਂ ਉਹ ਸਾਡੀ YouTube family ਸਾਨੂੰ ਉਹਦੇ ਬਾਰੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਕਰਦੀ ਸੀਗੀ ਵੀ ਕੁਸਮ ਤੂੰ ਲੈ ਕੇ ਆ, ਲੈ ਕੇ ਆ, ਲੈ ਕੇ ਆ। ਮੈਂ ਬਹੁਤ ਜਗ੍ਹਾ ਘੁੰਮ ਘਾਮ ਕੇ ਜੀ ਦੁਕਾਨਾਂ ਪਰ, ਤੇ ਅੱਜ ਲੈ ਕੇ ਆਈ ਜੀ। ਬਹੁਤ ਔਖਾ ਮਿਲ ਗਿਆ ਪਰ ਮੈਨੂੰ, ਜਦੋਂ ਤੁਸੀਂ ਕਹਿੰਦੇ ਸੀਗੇ ਵੀ ਕੁਸਮ ਉਹ ਯੂਜ਼ ਕਰਿਆ ਕਰ, ਤੇ ਮੈਂ ਲੈ ਕੇ ਆਈ। ਉਹ ਤੁਹਾਨੂੰ ਮੈਂ ਦਿਖਾਉਂਗੀ ਵੀ ਮੈਂ ਕਿਆ ਚੀਜ਼ ਲੈ ਕੇ ਆਈ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਮੈਂ ਫਟਾਫਟ ਸਾਰਾ ਕੰਮ ਨਿਬੇੜ ਲਵਾਂ ਜੀ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ।
ਲਓ ਜੀ, ਤੁਹਾਨੂੰ ਅਸੀਂ ਦਿਖਾਉਂਦੇ ਸੀਗੇ, ਅਸੀਂ ਸ਼ਾਪਿੰਗ ਕਰਕੇ ਲਿਆਏ ਸੀਗੇ ਜੀ ਥੋੜ੍ਹੇ ਬਹੁਤ, ਅੱਜ ਤਾਂ ਬਿਲਕੁਲ ਥੋੜ੍ਹੀ ਜਿਹੀ ਸ਼ਾਪਿੰਗ ਕਰਕੇ ਲੈ ਕੇ ਆਏ, ਮਾਮੂਲੀ ਜਿਹੀ, ਜ਼ਿਆਦਾ ਨਹੀਂ ਲੈ ਕੇ ਆਏ ਜੀ। ਤੇ ਪਹਿਲਾਂ ਤਾਂ ਡਸਟਬਿਨ ਲੈ ਕੇ ਆਏ ਜੀ ਅਸੀਂ, ਸਾਹਮਣੇ ਪਿਆ ਉੱਧਰ। ਤੇ ਇਹ ਮੈਨੂੰ ਸਪੈਸ਼ਲ ਇਹਦੀ ਲੋੜ ਪੈਂਦੀ ਸੀਗੀ ਜੀ। ਤੇ ਸਾਡੇ ਹਰਸਿਮਰਨ ਜਿੱਦਾਂ ਕੋਈ ਵੀ ਚੀਜ਼ ਵਗੈਰਾ ਖਾਂਦੀ, ਚੀਜ਼ੀ ਖਾਂਦੀ, ਉਹਦੇ ਪੈਕਟ ਹੈ ਨਾ ਅੰਦਰ ਵੀ ਜਿਸ ਤਰ੍ਹਾਂ ਗਿਰ ਜਾ, ਬੈੱਡਾਂ ਬੁੱਡਾਂ ਥੱਲੇ ਪੈ ਵੜ ਜਿਆ ਕਰਦੇ ਸੀਗੇ, ਖਲਾਰਾ ਪੈਂਦਾ ਸੀਗਾ, ਫਿਰ ਝਾੜੂ ਮਾਰ ਕੇ ਲਿਆਂਦਾ।
ਮੈਂ ਲਾਵਾਂ। ਆ
ਸਿੰਮੂ ਨੇ ਵੀ ਖੋਲ ਲਈ।
ਆ ਦੇਖੋ ਜੀ, ਸਿੰਮੂ ਨੇ ਖੋਲ੍ਹ ਲਏ ਸਾਡੀ ਨੇ ਜੀ।
ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਪੁੱਤ।
ਠੀਕ ਹੈ ਜੀ। ਕਾਗਜ਼ ਪੈਕਟ ਕਿੱਥੇ ਗਿਰਨੇ ਆ? ਇਹਦੇ ਵਿੱਚ ਕਾਗਜ਼।
ਹਾਂ, ਇਹਦੇ ਵਿੱਚ।
ਹਾਂ,
ਇਹਦੇ ਵਿੱਚ ਹੀ ਗਿਰੂਗੀ।
ਥੱਲੇ ਨਹੀਂ ਖਿਲਾਣੇ ਹੈਗੇ।
ਠੀਕ ਹੈ।
ਹਾਂ, ਤੇ ਲਓ ਜੀ, ਬਾਕੀ ਲਿਆਏ ਸੀਗੇ ਅਸੀਂ ਇੱਕ ਹਰਸਿਮਰਨ ਦਾ ਲੰਚ ਟਿਫਨ, ਇਹਦੇ ਸਕੂਲ ਲੱਗਣ ਵਾਲੇ ਆ ਜੀ।
ਇਹਦੇ ਵਿੱਚ ਹੀ ਗਿਰੂਗੀ। ਹਾਂ, ਇਹਦੇ ਵਿੱਚ ਫੋਨ
ਤੇ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਜੀ। ਅਸੀਂ ਇਹ ਲਿਆਏ ਸੀਗੇ ਜੀ ਇਹਦਾ ਲੰਚ ਟਿਫਨ।
ਟਿਫਨ ਮੇਰੀ ਹੈ।
ਇੱਕ ਮਿੰਟ ਰੁਕ ਜਾਓ। ਤੇ ਪਹਿਲਾਂ ਹੈ ਤਾਂ ਹੈਗਾ ਸੀਗਾ ਜੀ, ਉਹ 'ਚ ਸਬਜ਼ੀ।
ਇਹ ਤਾਂ ਮੇਰੀ ਫਿਫਨ ਹੈ, ਮੇਰੀ ਫਿਫਨ ਹੈ।
ਇੱਕ ਮਿੰਟ ਰੁਕ ਜਾਓ, ਖੋਲ ਕੇ ਤਾਂ ਦਿਖਾ ਦਈਏ। ਤੇ ਲਓ ਜੀ, ਆਹ ਹਰਸਿਮਰਨ ਲੱਗੀ ਜੀ ਖੋਲ ਕੇ ਦਿਖਾਉਣ। ਇਹਦੇ ਕੋਲ ਪਹਿਲਾਂ ਵੀ ਲੰਚ ਟਿਫਨ ਹੈਗੇ ਸੀਗੇ ਜੀ, ਤੇ ਉਹ ਨਾ ਕਿਆ ਕਹਿੰਦੇ ਸਬਜ਼ੀ ਤੋਂ ਸਬਜ਼ੀ ਲੀਕ ਕਰਦੀ ਸੀਗੀ ਤੇ ਸਬਜ਼ੀ ਗਿਰ ਜਾਇਆ ਕਰਦੀ ਸੀਗੀ।
ਓਏ, ਇਹ ਕਾਤੇ ਇਹ ਕਾਤੇ ਨਹੀਂ ਖੋਲਦਾ ਹੈ?
ਤੇ ਮੈਂ ਅੱਜ ਵਧੀਆ ਲੈ ਕੇ ਆਈ, ਯਾਨੀ ਕਿ ਟਾਈਟ ਦੇਖ ਦੇਖ ਕੇ ਲੈ ਕੇ ਆਂਦਾ ਵੀ ਜਿਹਦੇ 'ਚ ਸਬਜ਼ੀ ਲੀਕ ਨਾ ਹੋਵੇ ਜੀ। ਤੇ ਅੰਦਰ ਤੋਂ ਸਟੀਲ ਵਾਲਾ ਲੈ ਕੇ ਆਂਦਾ ਜੀ ਅਸੀਂ।
ਮੈਂ ਇਹਦਾ ਮਾਮਾ ਚਮਚਾ ਵੀ ਆਉਂਦੇ, ਚਮਚਾ ਵੀ ਆਉਂਦੇ ਇਹਦਾ ਮਾ।
ਹਾਂ, ਤੇ ਆਹ ਲੈ ਕੇ ਆਂਦੀ ਜੀ ਡੱਬੀ ਅਸੀਂ ਸਬਜ਼ੀ ਵਾਲੀ।
ਮੈਂ ਖੋਲੂਗੀ।
ਤੇ ਅੰਦਰ ਤੋਂ ਸਟੀਲ ਵਾਲਾ ਲੈ ਕੇ ਆਂਦਾ ਜੀ, ਤੇ ਵਧੀਆ ਜਿਸ ਤਰ੍ਹਾਂ ਵੀ ਰੋਟੀ ਵੀ ਇਹ 'ਚ ਗਰਮ ਰਹੂਗੀ ਜੀ। ਤੇ ਪਲਾਸਟਿਕ ਦਾ ਨਹੀਂ ਹੈਗਾ ਅੰਦਰ ਤੋਂ ਜੀ, ਆਹ ਸਟੀਲ ਦਾ ਏ। ਤੇ ਨਾਲ ਹੈਗਾ ਜੀ ਇੱਕ ਚਮਚ ਤੇ ਛੋਟੀ ਜਿਹੀ ਡੱਬੀ ਸਬਜ਼ੀ ਵਾਸਤੇ ਜੀ।
ਚਮਚਾ ਚਮਚਾ ਹੁੰਦੀ ਹੈ ਇਹਦਾ ਮਾ।
ਤੇ ਆਹ ਲੈ ਕੇ ਆਂਦਾ ਜੀ ਇਹਦਾ ਟਿਫਨ।
ਆ ਇੱਕ ਇਹਦਾ ਮੇਰੀ ਫਿਫਨ ਹੈ।
ਫਿਰ ਤਾਂ ਹੁਣ ਸਕੂਲ ਵੀ ਜਾਊਗਾ ਫਿਰ। ਲੈ ਬਸ ਰੱਖ ਦੀ ਬੰਦ ਕਰਕੇ ਫਿਰ ਇਹਦੇ ਵਿੱਚ ਪੈਕ ਕਰ ਦੂੰਗਾ।
ਹਾਂ, ਨਹੀਂ, ਮੈਂ ਰੱਖ ਲੂੰਗੀ। ਠੀਕ ਹੈ।
ਤੇ ਇੱਕ ਲਿਆਂਦੀ ਸੀਗੀ ਜੀ ਆਹ ਚਾਹ ਪੁੰਨੀ। ਚਾਹ ਪੁੰਨੀ ਖਰਾਬ ਹੋ ਗਈ ਸੀਗੀ ਜੀ ਸਾਡੀ, ਟੁੱਟ ਗਈ ਸੀਗੀ, ਤੇ ਅਸੀਂ ਚਾਹ ਪੁੰਨੀ ਲੈ ਕੇ ਆਂਦੀ ਜੀ।
ਹਾਂ,
ਤੇ ਆਹ ਇੱਕ ਚਾਕੂ ਲਿਆਂਦਾ ਜੀ ਅਸੀਂ। ਚਾਕੂ ਤਾਂ ਮੈਂ ਸਾਈਡ ਹੀ ਰੱਖ ਦੂੰਗਾ, ਸਿੰਮੂ ਨਾ ਲਗਾ ਲਵੇ ਜੀ ਇਹਨੂੰ ਹੱਥ ਹੁੱਥ ਕੱਟ ਲਵੇ ਜੀ।
ਇਹ ਚਮਚਾ
ਤੇ ਸਭ ਤੋਂ ਸਪੈਸ਼ਲ ਚੀਜ਼ ਜੀ, ਤੁਸੀਂ ਸਾਨੂੰ ਬਹੁਤ ਜ਼ਿਆਦਾ ਕਮੈਂਟ ਕਰਦੇ ਸੀਗੇ ਵੀ ਤੁਸੀਂ ਉਹ ਵੀ ਯੂਜ਼ ਨਾ ਕਰਿਆ ਕਰੋ, ਜਿਸ ਤਰ੍ਹਾਂ ਵੀ ਤੁਹਾਡੇ ਭਾਂਡਿਆਂ 'ਚ ਉਹ ਕਰੇਚਾ ਵਗੈਰਾ ਆਉਂਦੀ ਆ, ਤਾਂ ਅਸੀਂ ਲੱਕੜੀ ਦੀ ਕੜਛੀ ਲੈ ਕੇ ਆਂਦੀ ਜੀ। ਤੇ ਤੁਹਾਡੀ ਸਾਰਿਆਂ ਦੀ ਫਰਮਾਇਸ਼ 'ਤੇ ਅਸੀਂ ਬਹੁਤ ਕਿੰਨੀਆਂ ਦੁਕਾਨਾਂ ਪਰ, ਤਿੰਨ ਚਾਰ ਦੁਕਾਨਾਂ ਪਰ ਘੁੰਮ ਕੇ ਫਿਰ ਮਿਲੀ ਆ ਜੀ ਸਾਨੂੰ ਆਹ ਅੱਜ।
ਮੈਂ ਅੱਜ ਮੈਂ ਸਕੂਲ ਦੇ ਜਾਈ ਖੇਡਦੇ ਜਾਂਦੀ ਆ।
ਹਾਂਜੀ।
ਤੇ ਪਰ ਘੁੰਮ ਘੰਮ ਕੇ ਮਿਲੀ ਗਈ ਹੈ ਜੀ ਸਾਨੂੰ। ਤੇ ਦੇਖੋ ਜੀ, ਇੱਕ ਆਹ ਲਿਆਂਦੀ ਅਸੀਂ, ਤੇ ਇੱਕ ਐਕੜਾ 'ਚ ਲਿਆਂਦੀ ਜੀ, ਤੇ ਇੱਕ ਆਹ ਲਿਆਂਦੀ ਜੀ, ਤੇ ਇੱਕ ਆਹ ਲੈ ਕੇ ਆਂਦਾ ਜੀ। ਤੇ ਅਸੀਂ ਤਿੰਨੇ ਦੋ ਕੜਛੀਆਂ ਤੇ ਇੱਕ ਆਹ ਖੁਰਚਾ ਲਿਆਂਦਾ, ਤਿੰਨੇ ਆਈਟਮਾਂ ਲਿਆਂਦੇ ਜੀ। ਜਿਵੇਂ ਸੁੱਕੀ ਸਬਜ਼ੀ ਵਗੈਰਾ ਬਣਾਉਣੀ ਹੋਵੇ ਅਸੀਂ, ਉਹਦੇ ਵਾਸਤੇ ਆਹ ਕੰਮ ਆ ਜਾਂਦਾ ਜੀ।
ਤੇ ਚਲੋ ਜੀ, ਆਹ ਸਾਡੀ ਥੋੜ੍ਹੀ ਜਿਹੀ ਸ਼ਾਪਿੰਗ ਸੀਗੀ ਜੀ। ਅੱਜ ਅਸੀਂ ਆਹ ਸ਼ਾਪਿੰਗ ਕਰਕੇ ਲੈ ਕੇ ਆਏ ਸੀਗੇ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਡੀ ਫਰਮਾਇਸ਼ ਤੇ ਆਹ ਲੱਕੜੀ ਦੀਆਂ ਕੜਛੀਆਂ ਤੁਸੀਂ ਕਹਿੰਦੇ ਸੀਗੇ ਵੀ ਸਾਰੇ ਯੂਜ਼ ਕਰਿਆ ਕਰੋ ਜੀ। ਮੈਨੂੰ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ ਇਹਨਾਂ ਬਾਰੇ ਵੀ ਤੁਸੀਂ ਆਹ ਯੂਜ਼ ਕਰੋ। ਤੇ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ ਤੇ ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਸਾਡੀ YouTube family ਤੁਹਾਡੇ ਇੰਨੇ ਕਮੈਂਟ ਕਰਦੇ ਤੇ ਉਹਨਾਂ ਦੀ ਫਰਮਾਇਸ਼ ਪੂਰੀ ਕਰ ਦਈਏ ਜੀ।
ਇਹ ਪੀਪਲ ਦੇ 100 ਰੁਪਏ ਰੱਖ ਜਾਂਦੇ ਆ।
ਤੇ ਆਹ ਲੈ ਕੇ ਆਂਦੇ ਜੀ ਅਸੀਂ। ਤੇ ਨਹੀਂ, ਵਿੱਚ ਹੀ ਪਾ ਲਓ ਇਹਦੇ।
ਇਹ ਕਿਹੜਾ?
ਤੇ ਆਹ ਸੀਗੀ ਜੀ ਅੱਜ ਅਸੀਂ ਸਾਡੀ ਥੋੜ੍ਹੀ ਜਿਹੀ ਸ਼ਾਪਿੰਗ, ਯਾਨੀ ਕਿ ਮਾਮੂਲੀ ਜਿਹੀ ਸ਼ਾਪਿੰਗ।
ਨਹੀਂ। ਇੱਕ ਇਹ ਸਾਹਮਣੇ ਸਾਂਭ ਕੇ ਰੱਖ ਲੂਗੇ।
ਤੇ ਇੱਕ ਖੁੱਲ੍ਹਾ ਲੰਚ ਟਿਫਨ ਤੇ ਡਸਟਬਿਨ ਤੇ ਕੜਛੀਆਂ ਵਗੈਰਾ, ਚਾਹ ਪੂਨੀ ਵਗੈਰਾ ਤੇ ਇੱਕ ਚਾਕੂ। ਤੇ ਬਾਕੀ ਖਾਣ ਦਾ ਸਮਾਨ ਲਿਆਂਦਾ ਸੀਗਾ, ਉਹ ਤੁਹਾਨੂੰ ਅਸੀਂ ਪਹਿਲਾਂ ਦਿਖਾਤਾ ਸੀਗਾ ਜੀ।
ਇਹ ਇਹ ਸਾਹਮਣੇ ਰੱਖ ਦੂਗੇ ਮੰਮਾ। ਓ ਮੰਮਾ, ਇਹਦਾ ਫਿਰ ਸਾਹਮਣੇ ਰੱਖ ਦੂਗੇ।
ਤੇ ਚਲੋ ਜੀ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
Bye Bye.
Bye bye.